ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ ਮੇਰੇ ਸ਼ੈੱਡ ਦੇ ਵਿੱਚੋਂ। ਪੀਓ ਪੁੱਤ ਚਾਹ, ਪੀਓ ਚਾਹ ਜਲਦੀ ਜਲਦੀ। ਤੇ ਅੱਜ ਫੇਰ ਬੈਲਰ ਦਾ ਕੰਮ। ਉਹ ਤੂੰ ਕਿੱਧਰ ਚੜ੍ਹਿਆ ਫਿਰਦਾ ਓਏ? ਯਹਾਂ ਪਰ ਸੋਤਾ ਹੈ। ਤੇ ਹੁਣ ਅੱਜ ਬੈਲਰ ਵੀ ਚਾਲੂ ਕਰਨਾ, ਮਸ਼ੀਨਾਂ ਵੀ ਚਾਲੂ ਕਰਨੀਆਂ, ਸਾਰਾ ਸਿਸਟਮ ਨਾਲ ਚੱਲੀ ਜਾਣਾ, ਕੰਮ ਤਰੀਕੇ ਦੇ ਨਾਲ ਚੱਲੀ ਜਾਵਾਂਗੇ। ਤੇ ਇੱਥੇ ਆਪਾਂ ਲਾ ਤੀਆਂ ਗੱਠਾਂ ਹੁਣ, ਜਿਹੜਾ ਕੱਲ੍ਹ ਥਾਂ ਬਣਾਇਆ ਸੀ। ਵੇਖੋ ਕਿੰਨੀਆਂ ਕੁ ਲੱਗਦੀਆਂ ਵਾ, ਕੀ ਸਿਸਟਮ ਆ। ਤੇ ਸਬਜ਼ੀ ਦੀ ਗਡਾਈ ਵੀ ਚੱਲਣ ਡਈ ਆ। ਸਬਜ਼ੀ ਬੂਟੇ ਵੇਖ ਕੇ ਨਜ਼ਾਰਾ ਜਿਹਾ ਆ ਜਾਂਦਾ। ਰੋਜ਼ ਨਾਲੇ ਤੁਹਾਨੂੰ ਦਰਸ਼ਨ ਕਰਾਈ ਦੇ ਆ। ਓ ਵਾਹਿਗੁਰੂ। ਲੱਗੀ ਜਾਂਦੀਆਂ ਸਬਜ਼ੀਆਂ, ਅੱਧੀਆਂ ਪੁੱਟੀ ਜਾਂਦੇ ਆ। ਅੱਜ ਮੂਲੀਆਂ ਪੁੱਟਾਂਗੇ, ਪਾਲਕ ਬਹੁਤ ਹੋ ਗਈ ਆ। ਚੁਕੰਦਰ ਵੀ ਉੱਗ ਪਏ ਬਹੁਤ ਸੋਹਣੇ। ਆਹ ਖੇਲਾਂ ਚੁਕੰਦਰ ਦੀਆਂ, ਮੂਲੀਆਂ ਸਾਰੀਆਂ। ਕੰਮ ਧਨੀਆ, ਸਬਜ਼ੀ ਸਾਰੀ, ਗਾਜਰਾਂ ਵੀ ਉੱਗ ਪਈਆਂ, ਮੇਥੇ, ਲਸਣ, ਲਸਣ ਦੀ ਗੋਡੀ ਚੱਲਣ ਡਈ ਆ। ਸੋ ਹੁਣ ਮੀਂਹ ਪੈ ਗਿਆ, ਲਸਣ ਦੇ ਉੱਤੇ ਪਰਾਲੀ ਪਾਈ ਹੋਵੇ, ਫਿਰ ਗੋਡਣ ਦੀ ਲੋੜ ਨਹੀਂ। ਹੁਣ ਇਹਨੂੰ ਗੋਡਣੀਆਂ ਜ਼ਿਆਦੀਆਂ, ਇਸ ਤਰ੍ਹਾਂ ਇੱਕ ਦੋ ਗੋਡੀਆਂ ਨਾਲ ਹੀ ਸਰ ਜਾਂਦਾ ਹੁੰਦਾ। ਗੋਡੀਆਂ ਵੱਧ ਮਾਰਨੀਆਂ ਪੈਣੀਆਂ। ਆਹ ਨਵੀਆਂ ਬੀਜਤੀਆਂ ਮੂਲੀਆਂ, ਬੀਜੀਆਂ ਜ਼ਿਆਦੀਆਂ। ਰੈਪਰ ਤੇ ਮੂਲੀਆਂ ਵਾਲਾ ਹੀ ਪਿਆ। ਗੋਭੀ ਲਾ ਤੀ ਵੱਟਾਂ ਤੇ, ਪਨੀਰੀ ਲਿਆ ਕੇ। ਗੰਢੇ ਖੇਲ, ਉਹ ਪਰਲੇ ਬੰਨੇ ਸਰ੍ਹੋਂ ਬੀਜੀ ਸਾਗ ਵਾਸਤੇ। ਗੋਭੀ ਦੀਆਂ ਲਾ ਤੀਆਂ, ਗੰਢਾ ਗੋਭੀ, ਫੁੱਲ ਗੋਭੀ ਸਾਰੀਆਂ ਹੀ। ਤੇ ਇੱਥੇ ਆਪਣਾ ਪਰਾਲੀ ਦਾ ਢੇਰ ਲਾਉਣਾ ਸ਼ੁਰੂ ਕਰਤਾ। ਲੰਮਾ ਤੇ ਉੱਚਾ ਢੇਰ ਲਾ ਦਾਂਗੇ ਇੱਕ ਹੀ, ਜਿੰਨਾ ਥਾਂ ਹੋਊ।
ਲੇਬਰ ਦੀ ਬੜੀ ਦਿੱਕਤ ਆ, ਜੇਹੜੀ ਪਰਾਲੀ ਚੁੱਕਣ ਵਾਲੀ ਲੇਬਰ ਆ ਨਾ ਆਪਣੀ, ਉਹਦੀ ਦਿੱਕਤ ਆਉਣੀ ਆ। ਠੇਕਾ ਵੱਜਾ ਹੋਵੇ, ਫਿਰ ਬੰਦੇ ਦੀ ਟੈਨਸ਼ਨ ਫਰੀ ਹੋ ਜਾਂਦੀ। ਦਿਹਾੜੀ ਤੇ ਬੰਦੇ, ਹੁਣ ਲੇਟ ਕੰਮ ਚੱਲਦਾ, ਓਨੇ ਚਿਰ ਨੂੰ ਕੰਮ ਖਰਾਬ ਹੋ ਜਾਂਦਾ। ਮਸ਼ੀਨ ਚੱਲਣ ਤੋਂ ਪਹਿਲਾਂ ਪਹਿਲਾਂ ਦੋ ਗੇੜੇ ਲਵਾ ਕੇ ਜੇਹੜੇ ਕੱਲ੍ਹ ਦੀਆਂ ਗੱਠਾਂ ਬੱਝੀਆਂ ਉਹ ਚੁਕਾ ਕੇ ਲਿਆਉਂਦੇ ਆ ਤੇ ਬਾਅਦ ਦੇ ਵਿੱਚ ਮਸ਼ੀਨ ਤੇ ਘੱਲ ਦਾਂਗੇ ਟਰਾਲੇ, ਵੰਡ ਜਿਹੀ ਲਾਉਣੇ ਆ। ਇੱਕ ਮਸ਼ੀਨ ਦੀ ਕੱਲ੍ਹ ਦੀ ਕਟਾਈ ਖਰਾਬ ਹੋਈ ਆ, ਜੈਕ ਜੁੱਕ ਬਦਲਦੇ ਆ। ਸਾਰੇ ਸਿਸਟਮ ਗੱਲ ਕਰੀ ਤੁਹਾਨੂੰ ਦਿਖਾਈ ਜਾਣੇ ਆ। ਇਹੀ ਆਪਣਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਕਰਨ ਦੀ ਰੂਟੀਨ। ਆਪਣੇ ਵੀਰ ਰਿਸ਼ਪਾਲ ਦੀ ਮਸ਼ੀਨ ਵੀ ਇੱਥੇ ਖਲੋਤੀ ਰਾਤ ਦੀ। ਟਰੈਕਟਰ ਯਾਰ, ਉਹ ਟਾਇਰ ਲੈ ਕੇ ਆਉਣੇ ਆ ਤੇ ਇੱਕ ਟਰੈਕਟਰ ਉਹ ਵੀ ਚਾਲੂ ਕਰਦੇ ਆ। ਆਪਾਂ ਨੂੰ ਟਰੈਕਟਰ ਕਿਰਾਏ ਤੇ ਲੈਣ ਦੀ ਲੋੜ ਹੀ ਨਹੀਂ। ਅੱਜ ਮੰਗਾ ਕੇ ਤੇ ਸਵੇਰੇ ਸਵੇਰੇ ਟਾਇਰ ਚਾਲੂ ਕਰਦੇ ਆ, ਜਿੰਨੇ ਚਿਰ ਨੂੰ ਖਾਦ ਖੂਦ ਪਾਉਣੀ, ਓਨੇ ਚਿਰ ਨੂੰ ਫੇਰ ਚਾੜ੍ਹ ਲਾਂਗੇ। ਹੁਣ 15 ਦਿਨ ਟਰੈਕਟਰ ਤੇ ਵਾਹੀਏ। ਜੀਪ ਵੱਲ ਜਾ ਕੇ, ਪਾਣੀ ਰਹਿ ਗਿਆ ਥੋੜ੍ਹਾ। ਕਰਮਾਂ ਕਾ ਦਾਣਾ ਉਸਨੇ ਹੀ ਖਾਣਾ। ਇਹ ਰਾਤ ਦੀ ਰੋਟੀ ਪਈ ਆ, ਸਵੇਰੇ ਆਣ ਕੇ ਜਵਾਨ ਖਾਣ ਡਿਆ ਵਾ। ਲੈ ਕਤਰਾ ਮੈਂ ਜੋ ਕਰਮਾਂ 'ਚ ਲਿਖਿਆ ਉਹ ਮਿਲ ਹੀ ਜਾਣਾ, ਇਸ ਕਰਕੇ ਟੈਨਸ਼ਨ ਨਾ ਲਿਆ ਕਰੋ। ਇਹ ਆਪਾਂ ਸਟਾਲਾ ਦਾ ਛੱਟਾ ਸਿੱਧਾ ਹੀ ਦਿੱਤਾ ਸੀ, ਜਿਸ ਤਰ੍ਹਾਂ ਹੜ੍ਹ ਦਾ ਪਾਣੀ ਆਇਆ ਸੀ ਤੇ ਉਦਾਂ ਲੇਟ ਹੁੰਦਾ ਜਾਪਦਾ ਸੀ, ਕਿਉਂਕਿ ਪਿਛਲੀ ਵਾਰ ਸਾਡਾ ਸਟਾਲਾ ਬਹੁਤ ਲੇਟ ਹੋ ਗਿਆ ਸੀ। ਤੇ ਹੁਣ ਅਸੀਂ ਪਾਣੀ ਦੇ ਵਿੱਚ ਛੱਟਾ ਦਿੱਤਾ, ਬਹੁਤ ਸੋਹਣਾ ਉੱਗ ਪਿਆ। ਥੋੜ੍ਹੀਆਂ ਲੀਹਾਂ ਹੀ ਆ, ਲੀਹਾਂ ਨੂੰ ਕੀ, ਕੁਛ ਨਹੀਂ ਹੁੰਦਾ। ਸਟਾਲਾ ਹੋ ਗਿਆ, ਹੁਣ ਇਹਨੇ ਵਧੀਆ ਹੱਥ ਲੱਗਣ ਵਾਲਾ ਹੋ ਜਾਣਾ ਅਗਲੇ ਮਹੀਨੇ। ਇਹਦੇ ਵਿੱਚ ਸਾਰੇ ਚੌਹਾਂ ਕਿੱਲਿਆਂ ਜਵੀਂ ਬੀਜਾਂਗੇ ਡੰਗਰਾਂ ਵਾਸਤੇ, ਨਾਲ ਜੌਂ ਬੀਜਾਂਗੇ ਤੇ ਬਾਅਦ ਦੇ ਵਿੱਚ ਇਸੇ ਪੈਲੀ ਵਿੱਚ ਮੱਕੀ ਬੀਜ ਕੇ ਉਹਦਾ ਅਚਾਰ ਪਾਵਾਂਗੇ ਡੰਗਰਾਂ ਨੂੰ। ਉਹ ਜਿੱਦਾਂ ਹੈ ਕਿ ਹੜ੍ਹ ਹੁੜ੍ਹ ਆ ਗਏ, ਜੇ ਬਾਈ ਚਾਂਸ ਕੋਈ ਇਹੋ ਜਿਹਾ ਸਿਸਟਮ ਹੋਏ, ਆਪਦੇ ਕੋਲ ਜਿਹੜੀ ਆ ਬੈਕਅਪ ਹੋਵੇ ਮੱਝਾਂ ਵਾਸਤੇ। ਹੁਣ ਤੂੜੀ ਪਾ ਪਾ, ਗਤਾਵਾ ਕਰ ਕਰ ਕਮਲੇ ਹੋ ਗਏ। ਹਰਾ ਚਾਰਾ ਕੋਲ ਹੋਵੇ, ਅਚਾਰ ਚੂਰ ਤੇ ਸਹੀ ਰਹਿ ਜਾਂਦਾ।
ਸਰ੍ਹੋਂ وی ودھیا اگ پئی آ۔ ایرکی بہت ودھیا بی چھٹا آیا پیا، ورلا ورلا جیہا۔ ہو بتھیری سنگھنی جانی، پر جنی ورلی ہووے اونا جھاڑ ودھیا نکلدا۔ سویر سویر the time. اپنی مشیناں دی دیکھ ریکھ، جیہڑا پمپ پُمپ بدل کے ویکھن ڈئے آں وی کٹائی دا تھوڑا فرق سی، جیک نواں آ گیا وا۔ اج اوہ وی ٹریکٹر دھو دے، دھو دے پت، فیر ساہ لے لے کے دھونا توں، ساہ لے لے کے۔ پریشر نہیں بن ڈیا؟ کیوں؟
اوہ ہوا کڈھائی ہونی مگروں ایہناں نے۔
تے ہن سارا جداں جداں کسے دا سسٹم آ بندیاں دا، جیہڑا جیہڑا آپدی ڈیوٹی تے آ، اوداں دا بھر کے تیل تے لا کے ہن جیہڑا بُتھے وڈھن والا اوہنوں بُتھے وڈھن تے گھلتا۔ تور دین لگے آں۔ باقی مشیناں دا کم سارا کرا کے ٹریکٹراں دا۔ ایہدا بڑا نظارہ، ایہدے نال تیل پاؤنا بڑا سوکھا۔ گٹھاں والا ٹھیکیدار مٹھو نے آپدی لیبر لے آندی آ، بڑے ترلے مار مار کے لیبر منگائی آ ایہدے توں۔ ایہہ تھوڑا تینوں کوئی ذمہ واری، توں آپدا سسٹم سویرے لے کے تر پیا کرنا، مینوں روز روز نہ آکھنا پوے۔ ہن اج ویلا ایس ٹائم نوں اپنے دو گیڑے لگے ہونے چاہیدے۔ بندے گٹھاں چکن ڈئے مگر مگر۔ اج پہلا دن آ تے سسٹم جیہڑا صحیح صحیح چلیا نہیں، باقی چلن ڈیا پؤ۔ ایہہ اپنا آ یا یا شاگا۔ دوبارہ، دوبارہ یا، ایسے کر، دوبارہ کرنا۔ ہاں، ایہہ سدھو موسے والا۔ بندے سارے ڈٹے آؤندے اپنے کم تے۔ دوسرا ٹریکٹر وی لے کے آؤنے آ تے چلاؤنے کم نوں۔ والے ٹریکٹر دی تیل پورا کر کے، ایہہ لفٹ تھوڑی گھٹ چکدا سی۔ بھا جی، تسیں پاسے ہو جاؤ مہاں پرشو، ایداں ای موہن نے تھلے دے جانا تے پٹاکا پے جانا تیرا۔ بچ جا ایہناں توں۔
بابا، کتی نوں ٹیکا لوا لئیے۔
کی ہویا اوہنوں؟ کیہڑی اوہنوں جواک بچے آ نا زیادہ۔ کردے کردے موہن تیل پورا ٹریکٹراں چ۔ موہن دا ਟਰੈਕਟਰ ایرکی بہت ਟੌਪ ਦਾ ਟਰੈਕਟਰ ਮੋਹਨ ਨੂੰ ਦਿੱਤਾ।
ਟਰੈਕਟਰ ਬੜੇ ਐਤਕੀਂ ਵਿਹਲੇ ਖਲੋਤੇ ਰਹਿਣਾ।
کنا تیل چ گیج لگا گیج نوں؟
ਐਤਕੀਂ ਟਰੈਕਟਰ ਪੂਰੇ ਨਹੀਂ ਹੋਣ।
نہیں، ਟਰੈਕਟਰ ਹੋ ਗਏ ਪੂਰੇ ਯਾਰ۔ کل خیال نہیں کیتا، ستے والا تے گھرے کھلوتا۔
آہ اک اوہ کھڑا اے۔
آہو، گھرے کھلوتا رہ گیا۔ اک آہ 575 نوں ٹائر نہیں پائے آپاں۔
آہ دو ٹریکٹر ایہہ۔
ਟਰੈਕਟਰ دو واجھیے۔
ਜੱਕੇ ਦੇ ਰੀਪਰ ਪਾ ਦੀ ਓਏ। ਮੈਂ ਆਖੀਂ ਨਾਲੇ ਨਾ ਤੇ ਕੰਡ ਹੀ ਆਊ ਥੱਲੇ ਤੱਕ।
ਲਾ ਦੀ।
ਚੱਲ ਖੋਲ। ਬਾਕੀ ਸਾਰੇ ਟਰੈਕਟਰ ਥਾਂੋਂ ਥਾਈਂ ਤੁਰ ਪਏ ਆ। ਚੱਲ ਚੱਲ ਪਾਂਡੋ, ਬੁੱਥਿਆਂ ਵਾਲਾ, ਬੁੱਥਿਆਂ ਵਾਲਾ।
ਮਾੜਾ ਜਿਹਾ ਲੱਗਾ।
ਲਾਓ, ਪਾਓ, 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 ਪਾਓ ਫਿਰ। ਇੱਕ ਵਾਰ ਪੂਰਾ ਕਰੋ। ਵਿੱਚ ਤੇ ਨਹੀਂ ਪੂਰਾ ਚਿੱਟਾ, ਵਿੱਚ ਤੇ ਕਾਲਾ ਹੀ ਆ। ਐਡਾ ਤੇ ਨਹੀਂ ਤੂੰ ਨਵਾਂ ਪਾਤਾ। ਚੱਲ ਵੀ ਬੁੱਥਿਆਂ ਵਾਲਾ, ਬੁੱਥਿਆਂ ਵਾਲਾ, ਬੁੱਥਿਆਂ ਵਾਲਾ। ਹਾਂ, ਸੰਗਦਾ ਜਿਹਾ ਜੀ। ਚੱਲ ਕੰਮ ਹੁਣ ਨਹੀਂ ਵੇਹਨੇ ਜਾ ਕੇ। ਹੁਣ ਆਪਣਾ ਬੈਲਰ ਦਾ ਕੰਮ ਨਵੇਂ ਬੰਦੇ ਨੂੰ ਜਾਚ ਸਿਖਾਈ ਅੱਜ ਤੇ ਇਹਨੂੰ ਟ੍ਰੇਨ ਦੇਤਾ ਵਾ। ਇਹਨੂੰ ਦੱਸ ਦੇ ਇੱਕ, ਦੋ ਤੇ ਅੱਜ ਜਿੰਨੇ ਬੁੱਥੇ ਵੱਢੇ ਆ ਸਾਰੇ ਇਕੱਠੇ ਕਰਨੇ ਆ। ਆਪੇ ਜਾਚ ਆ ਜਾਣੀ ਜਦੋਂ ਆਪਾਂ ਚਲੇ ਗਏ। ਹੈਂ? ਹੈਂ? ਝੱਕਦਾ ਹੁੰਦਾ ਵਾ। ਆਵੇ ਆਉਣ ਡਿਆ ਵੀ ਕਿ ਨਹੀਂ ਜਾਚ? ਥੋੜ੍ਹੀ ਜਿਹੀ ਅੱਗੇ ਆਪਾਂ ਟੌਪ ਲਾਈਨ ਨਿੱਕੀ ਕੀਤੀ ਕਿ ਲੰਮੀ ਕੀਤੀ? ਬਸ ਠੀਕ ਆ, ਇੰਨੇ ਕੁ ਦੇ ਵਿੱਚ ਰਲ ਰੁਲ ਜਾਣੇ। ਆਹੋ। ਤਾਂ ਹੀ ਇੱਕ ਨਾਲੇ ਪਹਿਲਾ ਦਿਨ ਸੀ ਨਾ, ਭੇਤ ਨਹੀਂ। ਇਹਦੀਆਂ ਅੱਜ ਪਰਾਲੀ। ਪਾਉਣਾ ਪੈਣਾ ਇਹਦੇ 'ਚ ਵੀ। ਟਰੈਕਟਰ ਜਦੋਂ ਨਵੇਂ ਲਿਆਂਦੇ ਨਾ, ਉਦੋਂ ਘੱਟ ਲੱਗਦਾ ਏ। ਹੁਣ ਇੱਥੇ ਲਾ ਦਿੰਦੇ ਆ, ਕਿਉਂਕਿ ਮਸ਼ੀਨ ਲੱਗਣੀ, ਜੈਕ ਤਾਂ ਚੁੱਕਣਾ ਪੈਣ ਡਿਆ ਵਾ। ਖਿੱਲਰਨ ਨਹੀਂ ਨਾ, ਉਤਨੀਆਂ ਖਿੱਲਰਦੀਆਂ।
ਨਹੀਂ ਖਿੱਲਰਦੀ।
ਨਹੀਂ ਖਿੱਲਰਦੀਆਂ ਤੇਰਾ।
ਨਹੀਂ, ਨਹੀਂ,
ਮਿੱਠੂ, ਕੱਲ੍ਹ ਗੱਠਾਂ ਖਿੱਲਰਦੀਆਂ ਤੇ ਨਹੀਂ ਪੁੱਤ? ਗੱਠਾਂ ਖਿੱਲਰਦੀਆਂ ਤੇ ਨਹੀਂ ਤੇਰਾ ਜੈਕ ਚੁੱਕਿਆ? ਚੱਲ ਕੋਈ ਨਹੀਂ, ਓਨੀਆਂ ਕੁ ਤੇ ਖਿੱਲਰਨੀਆਂ ਵੀ ਆ। ਉਧਰ ਗਾੜੀ ਗਾੜੀ ਬੁੱਥੇ ਵੱਢਣ ਡਿਆ ਕਾਂਡੋ। ਬਹੁਤ ਸੋਹਣਾ ਚੱਲਦਾ ਟਰੈਕਟਰ ਬੁੱਥਿਆਂ ਤੇ, ਬਹੁਤ ਜ਼ਿਆਦਾ ਸੋਹਣਾ।
ਹੁਣ ਇਹਨੂੰ ਗੱਪਾ ਪਾਣੀ ਛਕਾ ਕੇ, ਚਾਹ ਪਾਣੀ ਛਕਾ ਕੇ ਤੇ ਫੇਰ ਗਾੜੀ ਚੱਲਦੇ ਆ। ਹੁਣ ਆਪਾਂ ਮਸ਼ੀਨ ਵਾਲੇ ਵੀਰਾਂ ਨੂੰ ਖਵਾ ਕੇ, ਪ੍ਰਸ਼ਾਦਾ ਪਾਣੀ, ਚਾਹ ਚੂਹ ਪਿਆ ਕੇ ਤੇ ਫੇਰ ਲੇਬਰ ਦੇ ਮਗਰ ਗੇੜਾ ਮਾਰਾਂਗੇ ਜਿਹੜੇ ਆਪਣੇ ਗੱਠਾਂ ਚੁੱਕਣ ਡਏ ਆ। ਤੇ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਵਧੀਆ ਵਧੀਆ ਚੱਲੀ ਜਾਂਦੇ ਆ। ਪਾਰ ਆਪਣਾ ਹਰਜਿੰਦਰ ਸੋਂ ਜਿਹੜਾ ਵਾ ਪੈਲੀ ਜਿਹੜੀ ਵਾਹੀ ਜਾਂਦਾ ਵਾ ਕਣਕ ਵਾਸਤੇ। ਵਧੀਆ ਝੋਨੇ ਦਾ ਝਾੜ ਠੀਕ ਨਿਕਲਣ ਡਿਆ, ਮਾੜਾ ਨਹੀਂ ਆ, ਬਹੁਤ ਵਧੀਆ ਕਿਰਪਾ ਮਾਲਕ ਦੀ। ਬਾਕੀ ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਣਾ। ਯਾਰ, ਗੱਠਾਂ ਵਾਸਤੇ ਆਪਾਂ ਨੂੰ ਟਰਾਲੇ ਵੱਡੇ ਕਰਨੇ ਪੈਣੇ। ਇਹਨਾਂ 'ਚ ਤੇ ਪੈਂਦੀਆਂ ਈ ਕੋਈ। ਕਿੰਨੀਆਂ ਗੱਠਾਂ ਪੈ ਜਾਂਦੀਆਂ ਤੇਰੇ ਹਿਸਾਬ ਨਾਲ?
50 ਕੁ ਗੱਠਾਂ ਪੈਂਦੀਆਂ।
ਇੱਕ ਟਰਾਲੇ 'ਚ। ਜਦੋਂ ਆਪਾਂ ਵੱਟਿਆਂ ਵੁੱਟਿਆਂ
ਕੱਲ ਏਦਾਂ ਹੀ ਅਸੀਂ ਦੋ ਟਰਾਲੇ ਲਿਆਏ ਤੇ 40 40, 80 ਤੇ 120 ਗੱਠਾਂ ਆਈਆਂ।
ਆਹੋ, ਤੇ ਜੇ ਆਪਾਂ ਵੱਟਿਆਂ ਵਾਲੀ ਤੋਂ ਕਿੰਨੇ ਗੇੜੇ ਲਾਏ?
ਉਹ ਹਿਸਾਬ ਨਾਲ ਵੱਟਿਆਂ ਵਾਲੀ ਤੋਂ ਤੇ ਦੂਰ ਹੋ ਜਾਣਾ, ਉੱਥੇ ਤੇ ਟਰਾਲੇ ਵੱਡੇ ਚਾਹੀਦੇ।
ਉੱਥੇ ਚਾਰ ਟਰਾਲੇ ਚਾਹੀਦੇ, ਪੰਜ।
ਨਿੱਕੇ ਟਰਾਲੇ ਵੀ ਜ਼ਿਆਦਾ ਚਾਹੀਦੇ, ਵੱਡਾ ਟਰਾਲਾ ਹੋਵੇ।
ਇੱਕ ਤੇ ਆ ਉਸਤਾਦ ਜੀ, ਕੋਈ ਨਹੀਂ ਫੋਨ ਤੇਰੀਆਂ, ਤੈਨੂੰ ਕੀ, ਕਿਹਦਾ ਫੋਨ ਆਉਣਾ ਵਾ? ਘਰੋਂ ਮੇਰੇ ਨਾਲ ਗੱਲ ਕਰਾ ਦੀਂ, ਕੋਈ ਨਹੀਂ, ਮੇਰੇ ਨੰਬਰ ਤੇ ਹੁੰਦਾ। ਤੂੰ ਮੁੜ ਕੇ ਖਰਾਬੀਆਂ ਕਰਦਾ ਫੋਨ ਤੇ। ਹੁਣ ਆਪਾਂ ਮਸ਼ੀਨ ਵਾਲੇ ਵੀਰਾਂ ਦਾ, ਅਜੇ ਉਹ ਵੀ ਬੰਦੇ ਹੈਗੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਅਜੇ ਜਾ ਕੇ ਮੈਂ ਖਵਾਉਣੀ ਆ।
ਢੱਕਣ ਚ ਪਾਣਾ ਹੈਗੀ ਕੌਲੀ ਵੇ।
ਪਾ ਦੇ ਢੱਕਣ।
ਹਾਂ। ਹੈਂ? ਖਾਦ DAP ਜਿਹੜੀ ਆਪਾਂ ਨੂੰ ਮਿਲੀ ਕਣਕ ਵਾਸਤੇ, ਅੱਜ ਮਿਲੀ ਥੋੜ੍ਹੀ ਆਪਦੇ ਖਾਤੇ। ਤੇ ਵੀਰ ਚੁਕਾਉਣ ਡਿਆ ਆਪਣੇ ਕਬੀਰਪੁਰੋਂ। ਤੇ ਖਾਦ ਲੈ ਕੇ ਆਏ ਆ, DAP ਮਿਲੀ ਸੀ। ਤੇ ਖਾਦ ਲਾਹ ਕੇ ਬੰਦਿਆਂ ਨੂੰ ਹੁਣ ਤੋਂ ਹੀ ਵੀ ਜਿਹੜਾ ਸਵੇਰੇ ਆਪਣਾ ਗੱਠਾਂ ਬੰਨ੍ਹਣ ਦਾ ਕੰਮ ਚੱਲ ਪਏ। ਅੱਜ ਕੰਮ ਏਦਾਂ ਹੀ। ਤੇ ਪਾਰ ਆਪਾਂ ਟਾਇਰ ਜਿਹੜੇ ਆ 575 ਦੇ ਲੈ ਆਂਦੇ, ਸਵੇਰੇ ਹੁਣ ਦੂਜੇ ਟਾਇਰ ਚੜ੍ਹਾਵਾਂਗੇ ਉਹਨੂੰ।
ਬਾਕੀ ਹੁਣ ਬੇੜਾ ਤਾਰਨਾ ਸਵੇਰੇ ਹਿੱਸਾ ਲਾ ਕੇ, ਉਹਦੀਆਂ ਵੀਡੀਓ ਯਾਰ ਰਹਿ ਜਾ ਕਰਨੀਆਂ, ਕਿਉਂਕਿ ਉਹ ਉਸਤਾਦ ਆਪਣਾ ਨਹੀਂ ਵੀਡੀਓ ਵੂਡੀਓ ਬਣਾਉਣ ਦਾ ਸ਼ੌਕੀਨ ਬਾਹਲਾ। ਮੇਰਾ ਟਾਈਮ ਨਹੀਂ ਲੱਗਦਾ ਜਾਣ ਦਾ। ਆਪਣਾ ਸ਼ਾਮਾਂ ਦਾ ਟਾਈਮ ਆ ਤੇ ਹੁਣ ਮਸ਼ੀਨ ਤੇ ਪਹੁੰਚੇ ਆ, ਕਿਉਂਕਿ ਅੱਜ ਬੈਲਰ ਵਾਲਾ ਕੰਮ ਆਪਣਾ ਬਾਹਲਾ ਚੱਲਿਆ ਨਹੀਂ। ਮਸ਼ੀਨ ਤੇ ਝੋਨਾ ਵੱਢਣ ਡਈ ਮਸ਼ੀਨ ਤੇ ਉਹਦਾ ਆਰਮੀ ਡੋਲ ਖਰਾਬ ਹੋਇਆ ਸੀ। ਆਰਮੀ ਡੋਲ ਵਾਲੇ ਵੀਰ ਆਪਣੇ ਉੱਥੇ ਬੈਠੇ, ਉਹਨਾਂ ਨੇ ਫੋਟੋ ਮੰਗਾਈ ਪਾ ਵੇਖ ਲਿਆ ਵਾ। ਇਹ ਹੁਣ ਆਪਣੇ ਗੱਠਾਂ ਬੱਝਣ ਡਈਆਂ ਵਾ ਤੇ ਬਾਕੀ ਸਵੇਰੇ ਬੰਨਾਂਗੇ, ਅੱਜ ਥੋੜਾ ਲੇਟ ਹੀ ਚਾਲੂ ਕੀਤਾ ਆਪਾਂ। ਤੇ ਸਾਰੇ ਜਿੱਦਾਂ ਜਿੱਦਾਂ ਰੈਕ ਵੱਜੀ ਜਾਊਗਾ, ਉਦਾਂ ਦਾ ਕੰਮ ਚੱਲੀ ਜਾਊਗਾ। ਅੱਜ ਦਾ ਬਲੌਗ।